ਉਸੀਂ ਦੇਖ ਰਹੇ ਹਾਂ ਆਈਬੀਐਨ ਪੰਜਾਬ ਵੈਬ ਨਿਊਜ਼ ਚੈਨਲ ਅਸੀਂ ਇਸ ਵਕਤ ਰਾਜਪੁਰਾ ਬਾਈਪਾਸ ਦੇ ਨਾਲ ਲੱਗਦੇ ਜਿਹੜੇ ਬੈਕ ਸਾਈਡ ਤੇ ਹੋਟਲਸ ਬਣੇ ਹੋਏ ਨੇ ਤੁਹਾਨੂੰ ਦੱਸ ਦਈਏ ਕੈਨੇਡੀਅਨ ਪੇਂਗ ਗੈਸਟ ਦੇ ਨਾਮ ਤੇ ਇੱਕ ਹੋਟਲ ਬਣਿਆ ਹੋਇਆ ਹੈ ਇਸ ਹੋਟਲ ਦੇ ਬਾਹਰ ਇਸ ਚਾ ਮੌਜੂਦ ਹੈ ਤੁਹਾਨੂੰ ਦੱਸਦੀ ਸਾਡੇ ਪਹੁੰਚਣ ਦਾ ਕਾਰਨ ਇਸ ਕਰਕੇ ਗਿਆ ਹੈ ਕਿਉਂਕਿ ਇੱਥੇ ਇੱਕ ਸੂਚਨਾ ਮਿਲੀ ਸੀ ਕਿ ਅੰਦਰ 22 ਸਾਲ ਦਾ ਨੌਜਵਾਨ ਹੈ ਉਸ ਦੀ ਅੰਦਰ ਜਿਹੜੀ ਹੈ ਮੰਦਪਾਗੀ ਹਾਲਤ ਦੇ ਵਿੱਚ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਮਿਲੀ ਹੈ ਜਿਸ ਦੀ ਸੂਚਨਾ ਮਿਲਦੇ ਹੀ ਰਾਜਪੁਰਾ ਪੁਲਿਸ ਨੂੰ ਜਦ ਸੂਚਨਾ ਮਿਲੀ ਰਾਜਪੁਰਾ ਪੁਲਿਸ ਨੇ ਉਸੇ ਮੌਕੇ ਤੇ ਹੀ ਪਹੁੰਚ ਕੇ ਜਿਹੜੀ ਉਸ ਨੌਜਵਾਨ ਦੀ ਜਿਹੜੀ ਮ੍ਰਿਤਕ ਦੇਨ ਨੂੰ ਜਿਹੜਾ ਹੈ ਕਸਟਡੀ ਦੇ ਵਿੱਚ ਲੈ ਕੇ ਰਾਜਪੁਰਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਹੈ ਉਸ ਨੂੰ ਪੋਸਟਮਾਰਟਮ ਦੇ ਲਈ ਰਖਵਾ ਦਿੱਤਾ ਗਿਆ ਸੀ ਉਸ ਤੋਂ ਬਾਅਦ ਜਿਹੜੀ ਨੌਜਵਾਨ ਦੀ ਜਿਹੜੀ ਹੈ ਅੰਦਰ ਮੌਤ ਹੋਈ ਹੈ ਉਸ ਦੀ ਪੈਣ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਹੈ ਇਹ ਮਾਮਲਾ ਦਰਜ ਕੀਤਾ ਗਿਆ ਇੱਕ ਲੇਡੀਜ਼ ਆ ਉਦੇ ਵਿੱਚ ਨਾਮ ਲਿੱਤਾ ਗਿਆ ਸੀਗਾ ਜਿਸ ਦੇ ਖਿਲਾਫ ਜਿਹੜਾ ਹੈ ਪੁਲਿਸ ਨੇ ਜਿਹੜਾ ਹੈ ਪਰਚਾ ਦਰਜ ਕੀਤਾ ਗਿਆ ਇਸ ਦੇ ਸਬੰਧੀ ਅਸੀਂ ਗੱਲਬਾਤ ਕਰਾਂਗੇ ਰਾਜਪੁਰਾ ਸਿਟੀ ਐਸ ਐਚ ਓ ਕਿਰਪਾਲ ਸਿੰਘ ਨਾਲ ਉਹ ਸਾਨੂੰ ਜਾਣਕਾਰੀ ਦੇਣਗੇ ਵੀ ਆਖਿਰ ਕੀ ਮਾਮਲਾ ਸੀਗਾ ਪ੍ਰੋਪਰ ਵੀ ਹੁਣ ਕੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ ਜੀਰਤ ਜੀ ਕੀ ਸਮੱਸਿਆ ਆ ਗਈ ਜੀ ਜੀ ਕਰਨ ਤਾਂ ਕਿਤੇ ਹੋਟਲ ਤੇ ਲੱਗਿਆ ਸੀਗਾ ਉਹਨੂੰ ਸਾਡੇ ਨਾਲ ਪਹਿਲਾਂ ਵੀ ਉਹਦੇ ਨਾਲ ਲੜਾਈ ਹੋਈ ਸੀਗੀ ਜਿੱ ਇੱਕ ਜਨਾਨੀ ਕੱਢ ਕੇ ਲੈ ਗਈ ਸੀਗੀ ਜਿਆਦੀ ਉਮਰ ਦੀ ਸੀਗੀ 34-32 ਸਾਲ ਦੀ ਸੀ ਕਰਨ 23 ਸਾਲ ਦਾ ਸੀਗਾ ਤੇ ਉਹਦਾਂ ਗੱਲਬਾਤ ਕਰਦੀ ਸੀ ਪਤਾ ਨਹੀਂ ਕੀ ਖਵਾ ਕੋ ਕਿਉਂ ਮੁੰਡੇ ਨੂੰ ਲੈ ਗਈ ਵੜਿਆ ਕੇ ਅਸੀਂ ਫੇਰ ਵੀ ਉਹ ਤੋਂ ਸਤਕਾਰਾ ਪਾਇਆ ਸਾਡੇ ਤੋਂ 50000 ਮੰਗਦੇ ਸੀਗੇ ਤੇ 25000 ਤੇ ਫੈਸਲਾ ਹੋਇਆ 25000 ਵੀ ਲੈ ਕੇ ਚਲੀ ਗਈ ਆਪਣਾ ਫੈਸਲਾ ਹੋ ਗਿਆ ਸੀ ਆ ਉਸ ਤੋਂ ਬਾਅਦ ਫੇਰ ਮੁੰਡੇ ਦੇ ਪਿੱਛੇ ਲੱਗੀ ਰਹੀ ਐ ਪਤਾ ਨਹੀਂ ਕੀ ਗੱਲਬਾਤ ਹੋ ਰਹੀ ਐ ਕੀ ਨਾ ਕਾਫੀ ਦਿਨ ਤੋਂ ਬੋਲੇ ਨਹੀਂ ਹੈਗੇ ਉਹਨੇ ਸਾਨੂੰ ਧਮਕੀ ਮਾਰੀ ਸੀ ਉਹਨਾਂ ਨੇ ਪਿੰਡ 'ਚ ਕਹਿੰਦੇ ਜੇ ਪਿੰਡ 'ਚ ਵੜ ਗਿਆ ਮੁੰਡੇ ਦਾ ਅਸੀਂ ਮਰਵਾ ਦੇਵਾਂ ਉਹਨਾਂ ਨੇ ਇਹੀ ਧਮਕੀ ਮਾਰੀ ਸੀ ਅਸੀਂ ਇਸੇ ਕਰਕੇ ਉਹਨੂੰ ਅਸੀਂ ਆਪਣੇ ਗੱਲਾਂ ਗੁਲਜੋ ਪਾ ਕੇ ਕਿਤੇ ਹੋਟਲ ਤੇ ਲਵਾ ਕੇ ਆ ਗਏ ਸੀ ਅਸੀਂ ਉਤੋਂ ਫੇਰ ਵੀ ਉਹਨੂੰ ਉੱਥੋਂ ਲੈ ਕੇ ਆ ਗਏ ਇਹ ਮੁੰਡੇ ਨੂੰ 2 ਦਿਨ ਪਹਿਲਾਂ ਲੈ ਕੇ ਆਈਏ ਸਾਨੂੰ ਨਹੀਂ ਪਤਾ ਸੀਗਾ ਪਰ ਸਾਨੂੰ ਕਿਸੇ ਨੂੰ ਕਰਦਿਆਂ ਨੂੰ ਨਹੀਂ ਪਤਾ ਸੀਗਾ ਸਾਨੂੰ ਇਹਨਾਂ ਨੇ ਇੱਥੇ ਜਦ ਹਸਪੀਟਲ ਹੈ ਉਹਨਾਂ ਨੇ ਹੋਟਲ ਦੇ ਕਿੱਥੇ ਕਮਰਾ ਲਿੱਤਾ ਹੋਣਾ ਤੇ ਉਹੀ ਹੋਟਲ ਨੇ ਫੋਨ ਕਰਿਆ ਵੀ ਅਸੀਂ ਮੁੰਡੇ ਨੂੰ ਇੱਥੇ ਵੀ ਦਾਖਲ ਕਰਾਤਾ ਉਹਦਾ ਧਾਰਗੜਤੀ ਲਾਉਣਾ ਕੋਲ ਧਾਰਗੜਤੀ ਕਰ ਤਾਂ ਪਤਾ ਲੱਗਿਆ ਉਹਨਾਂ ਨੂੰ ਮੇਰੇ ਕੋਲ ਦੋਸਤ ਨਾਲ ਕਰਾਇਆ ਜਿਹੜੀ ਤੁਸੀਂ ਕੁੜੀ ਕਹਿ ਰਹੇ ਹੋ ਉਹ ਕਿੱਥੇ ਹੈ ਹੁਣ ਜੀ ਉਹ ਭੱਜ ਗਈ ਕਿਉਂ ਭੱਜ ਗਈ ਹਾਂ ਮੁੰਡੇ ਨਾਲ ਤੱਕ ਲਗਾਉਂਦੇ ਹਾਂ ਉਹ ਮੁੰਡੇ ਨੂੰ ਹਾਂ ਜੀ ਉਹ ਹੋਟਲ ਵਾਲਿਆਂ ਨੂੰ ਪਤਾ ਲੱਗਿਆ ਸਾਨੂੰ ਹੋਟਲ ਵਾਲੇ ਤੋਂ ਪਤਾ ਲੱਗਿਆ ਵੀ ਉਹ ਉਹਦੇ ਨਾਲ ਕੁੜੀ ਆਈ ਸੀ ਜੀ ਅਸੀਂ ਵੀਡੀਓ ਦੇਖੀ ਆ ਉੱਥੇ ਹਾਂ ਜੀ ਆਸ਼ਾ ਨਾਮ ਹੈ ਉਹਦਾ ਜੀ ਤੇ ਉਹ ਸੀ ਕੈਮਰੇ ਚੈੱਕ ਕਰਾਈਏ ਉਹੀ ਸੀਗੀ ਸੇ ਜਦੋਂ ਤੁਸੀਂ ਇੱਥੇ ਹਸਪੀਟਲ ਆਏ ਆ ਉਹਦਾ ਮੁੰਡਾ ਠੀਕ-ਠਾਕ ਵੀਡੀਓ ਤੁਹਾਡਾ ਨਹੀਂ ਜੀ ਸਾਨੂੰ ਤਾਂ ਦਿਖਾਇਆ ਹੀ ਨਹੀਂ ਮੁੰਡਾ ਇਨਾ ਦੇਖਿਆ ਇਹ ਕੋਤਸਾ ਨਹੀਂ ਦੇਖਿਆ ਹੈਗਾ ਉਹ ਕਹਿੰਦੇ ਸਾਨੂੰ ਇੰਨਾ ਗਿਆ ਵੀ ਤੁਹਾਡਾ ਮੁੰਡਾ ਮੁੱਕ ਚੁੱਕਿਆ ਵਾ ਕਦੋਂ ਦੀ ਗੱਲ ਹੈ ਜੀ ਇਹ ਇਹ ਅੱਜ ਸਵੇਰ ਦੀ ਗੱਲ ਹੈ ਬਿਲਕੁਲ ਤੁਸੀਂ ਐ ਤੁਹਾਡੇ ਮੁੰਡਾ ਕੋਈ ਪਿੰਤ ਜੀ ਹਾਂਜੀ ਇਹ ਤੁਹਾਨੂੰ ਕਿਹਦਾ ਫੋਨ ਆਇਆ ਸੀਗਾ ਜੀ ਜੀ ਉਹਨਾਂ ਦਾ ਹੀ ਫੋਨ ਆਇਆ ਸੀਗਾ ਜਿਨ੍ਹਾਂ ਨੇ ਐਡਮਿਟ ਕਰਾਇਆ ਇੱਥੇ ਹਾਂਜੀ ਤੁਸੀਂ ਫੋਨ ਤੇ ਵੀ ਪੁਲਿਸ ਨਾਲ ਗੱਲ ਕੀਤੀ ਹਾਂਜੀ ਕਰੀ ਹੈ ਜੀ ਬਸ ਉਹਨੂੰ ਕਹਿ ਰਹੇ ਨੇ ਕਹਿੰਦੇ ਲਿਖ ਦਿਆਂ ਤੁਹਾਡੇ ਪਰਤਾ ਪੋਤਾ ਜੀ ਪਤਾ ਨਹੀਂ ਹੁਣ ਬਾਕੀ ਦੇ ਕੋ ਤਾਂ ਸਾਫ਼ ਦਿੱਤਾ ਜਾਵੇ ਬਸ ਅਸੀਂ ਇਹ ਕਹਿੰਦੇ ਆਂ ਵੀ ਸਾਨੂੰ ਇਨਸਾਫ਼ ਦਿੱਤਾ ਜਾਵੇ ਬਸ ਸਾਡਾ ਮੁੰਡਾ ਜਿੱਦਾਂ ਉਹ ਹੋਇਆ ਬਸ ਉਹਨਾਂ ਨੇ ਵੀ ਐਵੇਂ ਹੀ ਹੋਵੇ ਸਜ਼ਾ ਹੋਵੇ ਬਸ ਸਾਡਾ ਮੁੰਡਾ ਇੱਕੋ ਹੀ ਸੀਗਾ ਘਰ ਦੇ ਕਮਾਦ ਦੂਸਰਾ ਚੱਲਾਈ ਹੈ ਬਸ ਸਾਡਾ ਦਾਈ ਦੇ ਨਾਲ ਹੀ ਘਰ ਚੱਲਦਾ ਸੀਗਾ ਹਾਂਜੀ ਵਿਆਹ ਕਰਿਆ ਸੀਗਾ ਘਰ ਜਵਾਈ ਸੀਗਾ ਪਰ ਇਹ ਰਹਿੰਦਾ ਨਹੀਂ ਸੀ ਉਧਰ ਆਪਣੀ ਘਰ ਲਈ ਛੱਡ ਕੇ ਆ ਗਿਆ ਸੀਗਾ ਜੀ ਪਟਿਆਲੇ ਅਜੇ ਉੱਥੇ ਜਿੰਨਾ ਇੱਕ ਹੀ ਹਾਂਜੀ ਉਹੀ ਰਹਿੰਦਾ ਸੀਗਾ ਤੁਸੀਂ ਕਿੰਨ੍ਹੇ ਸਾਹਿਬ ਨਾਲ ਕਰ ਅੱਜ ਸਾਡੇ ਗਗਨ ਚੌਂਕ ਤੇ ਲੱਗ ਇੱਕ ਕੈਨੇਡੀਅਨ ਹੋਟਲ ਪੈਂਦਾ ਹੈ ਜੀ ਉੱਥੇ ਇੱਕ ਕਰਨ ਨਾਮ ਦਾ ਬੰਦਾ ਸੀਗਾ ਜਿਹੜਾ ਮਰਤਕ ਹਾਲਤ ਦੇ ਵਿੱਚ ਸਾਨੂੰ ਮਿਲਿਆ ਤੇ ਉਹਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹੜਾ ਹੋਟਲ ਦਾ ਮਾਲਕ ਹੈ ਤੇਜਿੰਦਰ ਸਿੰਘ ਇੱਕ ਉਹ ਤੇ ਇੱਕ ਉਹਦੇ ਨਾਲ ਲੇਡੀ ਜਿਸ ਸੀ ਕਿ ਆਸ਼ਾ ਇਹਨਾਂ ਦੇ ਅਸੀਂ ਐਫ ਆਰ ਦਿੱਤੀ ਆ 304 ਦੀ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ ਅ ਸਰ ਇਹਨਾਂ ਦੇ ਇਹ ਪਰਚਾ ਰਜਨੀ ਹੈ ਜੀ ਜਿਹੜਾ ਮਰਤਕ ਹੈ ਕਰਨੇ ਦੀ ਭੈਣ ਹੈ ਜੀ ਜੰਸੂਆ ਪਿੰਡ ਦੀ ਰਹਿਣ ਵਾਲੀ ਆ ਉਹਦੇ ਬਿਆਨਾਂ ਤੇ ਅਸੀਂ ਪਰਚਾ ਦਿੱਤਾ ਹੈ ਮਰਤਕ ਦੀ 29 ਸਾਲ ਹੋ ਮਰਿਆ ਜੀ ਉਹਦੀ ਭੈਣ ਦੇ ਦੱਸਣ ਮੁਤਾਬਕ ਤੇ ਨਹੀਂ ਇਹ ਕੁਆਰਾ ਸੀਗਾ ਜੀ ਕੋਈ ਲੇਡੀ ਸੀਗੀ ਉਹਦੇ ਨਾਲ ਹੋਟਲ ਦੇ ਵਿੱਚ ਆਇਆ ਸੀਗਾ ਪਰ ਜਿਹੜਾ ਹੋਟਲ ਦਾ ਮਾਲਕ ਹੈ ਤੇ ਉਹ ਤੇ ਆਸ਼ਾ ਇਹ ਦੋਨੇ ਆਪਸ ਵਿੱਚ ਮਿਲੇ ਹੋਏ ਸੀਗੇ ਦੱਸਣ ਮੁਤਾਬਕ ਕਰਦਿਆਂ ਨੂੰ ਤਾਂ ਡੈਡ ਹਾਊਸ 'ਚ ਜਦੋਂ ਇਹ ਮਤਲਬ ਡੈਡ ਰੋਟੀ ਇੱਥੇ ਰੱਖ ਆਏ ਪਰ ਇਹਨਾਂ ਨੇ ਦੱਸਿਆ ਨਹੀਂ ਜਦੋਂ ਹਸਪੀਟਲ 'ਚ ਪਤਾ ਲੱਗਿਆ ਸੀ ਇਨਵੈਸਟੀਗੇਸ਼ਨ ਕੀਤੀ ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਜੀ ਕੋਈ ਕਰਦਿਆਂ ਨੇ ਕੋਈ ਸ਼ੱਕ ਕਰਦਾ ਕਿ ਕੀ ਹੁੰਦੀ ਹਾਂ ਹਾਂ ਜੀ ਹਾਂ ਉਹ ਤੇਜਿੰਦਰ ਸਿੰਘ ਜਿਹੜਾ ਹੋਟਲ ਦਾ ਮਾਲਕ ਹੈ ਉਹ ਤੇ ਇੱਕ ਉਹਦੇ ਕੋਲ ਜਨਾਨੀ ਲੱਗੀ ਹੋਈ ਆ ਜਾਂ ਰਹਿੰਦੀ ਆ ਕਿਵੇਂ ਉਹਨੂੰ ਜਾਣਦੀ ਆ ਆਸ਼ਾ ਉਹਦੇ ਤੇ ਜਾਗਚਾਰ ਕਰਦੇ ਨੇ ਸਾਰੀ ਗੱਲ ਉਹਦੇ ਤੇ ਹੀ ਛੱਡਦੇ ਆ ਅਸੀਂ 304 ਤੇ ਤਹਿਤ ਪਰਚਾ ਦਰਜ ਕੀਤਾ ਜੀ ਹਾਂ ਦੋਨਾਂ ਦੇ ਖਿਲਾਫ ਜੀ ਉਹ ਤਾਂ ਬਾਅਦ ਆਪਣਾ ਸਾਡੀ ਇਨਵੈਸਟੀਗੇਸ਼ਨ ਤੇ ਮਤਲਬ ਪੋਸਟ ਮਾਰਟਮ ਤੋਂ ਬਾਅਦ ਹੀ ਪਤਾ ਲੱਗੂ